हैं। स्थी। स्थी। थो थो थो। थो, ये कंफर्म है पाकिस्तान से आया ਸਰਕਾਰ ਦੀ ਜਿਹੜੀ ਯੁੱਧ ਨਸ਼ਾ ਵਿਰੋਧੀ ਮੁਹਿੰਮ ਹੈ ਉਹਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਬੀਐਸਐਫ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ ਉਹ ਕਲਾਨੋਬ ਤੋਂ ਬਰਾਮਦ ਕੀਤੀ ਹੈ ਇਹਦੇ ਵਿੱਚ ਸਾਡੇ ਡੀਐਸਪੀ ਕਲਾਨੋਬ ਅਲੋਂਗ ਵਿਦ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਕਲਾਨੌਰ ਦੇ ਵਿਕੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਬਾਉਂਡ ਅਪ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਨਵਜੋਤ ਸਨ ਆਫ ਮੋਹਨ ਸਿੰਘ ਪਿੰਡ ਬਾਲੋਵਾਲ ਕਣਿਆ ਕੇ ਬੰਗਲ ਬਟਾਲੇ ਦਾ ਰਹਿਣ ਵਾਲਾ ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਲਿਆਸਮਨ ਸਨ ਆਫ ਸਰਜੀਤ ਸਿੰਘ ਪਿੰਡ ਖੋਖਰ ਕਣਿਆ ਦੇ ਬੰਗਲ ਦਾ ਰਹਿਣ ਵਾਲਾ ਇਹਨਾਂ ਦੋਨਾਂ ਤੋਂ ਪੁਲਿਸਨ ਚ 2 ਕਿਲੋ 80 ਗ੍ਰਾਮ ਤਰੇਹ ਹੋਇਆ ਹੈ ਉਹ ਬੰਦ ਕੀਤੀ ਦੀ ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਮ ਸਾਹਿਬ ਦੇ ਨਿਰਦੇਸ਼ ਨੇ ਧੀਜੀ ਡੀਜੀਪੀ ਸਾਹਿਬ ਦੇ ਦਰਸ਼ਨ ਨੇ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਕਲੱਬ ਜਿਹੜੀ ਹੈਗੀ ਕਾਰਵਾਈ ਕਰੇਗੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21C ਐਨਡੀਪੀਐਸ ਐਕਟ ਜਿਹੜੀ ਹੈਗੀ ਦਰਜ ਕੀਤੀ ਹੈਗੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਅੱਜ ਇਹਨਾਂ ਨੂੰ ਕੋਰਚ ਪੇਸ਼ ਕੀਤਾ ਜਾਏਗਾ ਐਂਡ ਇਹਦੀ ਫਰਦਰ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਆ ਫਾਰਵਰਡ ਲਿੰਕ ਹੈ ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ ਸਟੂਡੈਂਟ ਜੀ ਜਰ ਜਾਂ ਹਰਕਿੰਗ ਸ਼ਡਿਊਲ ਰੱਖੇ ਜਿਹੜੇ ਪੜ੍ਹੇ ਗਏ ਹੋਏ ਸਟੂਡੈਂਟ ਜੀ ਆ ਦੇਖੋ ਇਹਦੇ ਚ ਇੱਕ ਬੰਦਾ ਜਿਹੜਾ ਨੌਜਵਾਨ ਹੈਗਾ ਇਹਦੀ ਉਮਰ 27 ਸਾਲ ਹੈਗੀ ਆ ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈਗਾ ਦਿੱਲੀ ਦੇ ਵਿੱਚ ਬਟਰਨ ਵਾਲਾ ਗਣੀ ਆ ਕੇ ਬੰਗਰਦਾ ਹੈਗਾ ਜਿਹੜਾ ਦੂਜਾ ਗੁਪੀਤ ਹੈਗਾ ਪਲੱਸ 2 ਕੀਤੀ ਹੋਈ ਹੈ ਨੇ ਉਹ 26 ਸਾਲ ਦਾ ਹੈਗਾ ਉਮਰ ਐਜ ਆਫ ਨਾਉ ਇਹਨਾਂ ਦੇ ਜਿਹੜਾ ਅਸੀਂ ਪ੍ਰੀਵੀਅਸ ਬੈਕਗਰਾਉਂਡ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਅਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਨਹੀਂ ਪਈ ਗਈ ਇਹ ਦੋਸਤਰੀ ਇਹ ਦੋਸਤਰੀ ਸਦੋਂ ਦੋ ਕੀ ਹੈ ਹਾਂ ਦੋਸਤ ਇਹ ਆ ਪਿੰਡ ਦੇ ਹੈਗੇ ਨੇੜੇ ਨੇੜੇ ਪਿੰਡ ਹੈਗਾ ਦੋਸਤ ਅਗੇ ਉਹਨੋਂ ਕਹਿੰਿਆ ਕਿ ਵੰਗੜ ਦੇਣਾ ਸੋ ਇੱਕ ਕਨਸਾਈਨਮੈਂਟ ਦੀ ਰਸੀਦ ਕਰਕੇ ਅਰਜੀ ਜੀ ਪੜ੍ਹੇਗੇ ਜਿਹੜਾ ਸਮਾਨ ਹੈ ਰੀਸੀਵ ਕਰਕੇ ਕਿ ਉਹ ਹੋ ਰਿਹਾ ਅਰਜੀ ਤੋ ਉਹ ਸਾਰੀ ਇਨਵੈਸਟੀਗੇਸ਼ਨ ਚੱਲਦੀ ਦੇਖ ਰਹੀ ਹੈ ਦੇਖ ਪਈ ਕਿ ਵੀ